ਆਓ ਇਹਨਾਂ ਸ਼ਬਦਾਂ ਦੇ ਨਾਲ ਖਿਮਾ ਦੇ ਜਾਚਕ ਆਂ। ਇਥੋਂ ਦੀ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ ਤੇ ਨਜ਼ਰ ਸਵੱਲੀ ਕਰਨ, ਮਿਹਰ ਭਰਿਆ ਹੱਥ ਰੱਖਣ। ਬਾਈ ਜੀ ਮੈਨੇਜਰ ਸਾਹਿਬ ਸਰਦਾਰ ਦਲਵੀਰ ਸਿੰਘ, ਸਮੁੱਚੇ ਸਾਰੇ ਸਟਾਫ ਦੇ ਤਹਿ ਦਿਲੋਂ ਧੰਨਵਾਦ, ਸ਼ੁਕਰਗੁਜ਼ਾਰ ਦਾਸਨ ਦਾਸ ਗੁਲਜ਼ਾਰ ਖਾਨ ਹਥੂਆ।
ਸ਼ਾਹ ਜੀ ਹੱਥ, ਸੱਚੇ ਪਾਤਸ਼ਾਹ ਜੀ ਹੱਥ ਜੋੜੇ ਅਰਦਾਸ ਸਾਡੀ, ਸੱਚੇ ਪਾਤਸ਼ਾਹ ਜੀ। ਸਾਹਿਬੇ ਕਮਾਲ ਅਸੀਂ ਤੇਰੇ ਗੁਣ ਗਾ ਲਈਏ, ਮਤ ਮਨ ਤੁਹਾਡੇ ਚਰਨੀ ਟਿਕਾ ਲਈਏ। ਸਾਹਿਬੇ ਕਮਾਲ ਅਸੀਂ ਤੇਰੇ ਗੁਣ ਗਾ ਲਈਏ, ਮਤ ਮਨ ਤੁਹਾਡੇ ਚਰਨੀ ਟਿਕਾ ਲਈਏ। ਇਹੋ ਅਰਜ਼ੋਈ ਤੁਹਾਡੇ, ਇਹੋ ਅਰਜ਼ੋਈ ਤੁਹਾਡੇ ਚਰਨਾਂ ਦੇ ਪਾਸ ਸਾਡੀ, ਸੱਚੇ ਪਾਤਸ਼ਾਹ ਜੀ ਹੱਥ ਜੋੜੇ ਅਰਦਾਸ ਸਾਡੀ, ਸੱਚੇ ਪਾਤਸ਼ਾਹ ਜੀ। ਅਸੀਂ ਹਾਂ ਨਿਮਾਣੇ, ਸਾਡੇ ਕਾਰਜ ਸਵਾਰਿਓ। ਹਾਂ ਨਿਮਾਣੇ, ਸਾਡੇ ਕਾਰਜ ਸਵਾਰਿਓ। ਸੱਚੇ ਪਾਤਸ਼ਾਹ ਜੀ ਹੱਥ। ਸੱਚੇ ਪਾਤਸ਼ਾਹ ਜੀ ਹੱਥ ਜੋੜੇ ਅਰਦਾਸ ਸਾਡੀ, ਸੱਚੇ ਪਾਤਸ਼ਾਹ ਜੀ ਹੱਥ ਜੋੜੇ ਅਰਦਾਸ ਸਾਡੀ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਕੀ ਸਾਜੀ ਅੱਗੇ ਬਾਕੀ ਸਾਧ ਸੰਗਤ ਜੀ, ਜਿਤਨੀਆਂ ਸੰਗਤਾਂ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ
ਸਰ, ਅੱਜ ਗੁਰਪੁਰਬ ਮਨਾਇਆ ਜਾ ਰਿਹਾ ਹੈ ਮੋਰਿੰਡੇ ਦੇ ਵਿੱਚ ਗੁਰਦੁਆਰਾ ਸਾਹਿਬ ਸ਼ੀਸ਼ਗੰਜ ਸਾਹਿਬ, ਕਿੱਦਾਂ ਦੇ ਪ੍ਰਬੰਧ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਮੂਹ ਸਾਧ ਸੰਗਤ ਜੀ, ਅੱਜ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਆਗਮਨ ਪੁਰਬ ਨੂੰ ਲੈ ਕੇ ਸਾਡੇ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਪ੍ਰਧਾਨ ਸਾਹਿਬਾਨ ਵੱਲੋਂ ਬਹੁਤ ਵਧੀਆ ਸੁਚੱਜੇ ਢੰਗ ਦੇ ਨਾਲ ਸਾਰੀਆਂ ਪੂਰੀਆਂ ਤਿਆਰੀਆਂ ਕਰਕੇ ਕਈ ਦਿਨਾਂ ਤੋਂ ਸੇਵਾਦਾਰ ਤਿਆਰੀਆਂ ਵਿੱਚ ਲੱਗੇ ਹੋਏ ਨੇ। ਸੋ ਅੱਜ ਬਹੁਤ ਇਕੱਠ ਹੋਇਆ ਹੈ, ਸੰਗਤਾਂ ਪਹੁੰਚੀਆਂ ਇਸ ਸਥਾਨ ਤੇ, ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਸਥਾਨ ਤੇ। ਸੋ ਪ੍ਰਸ਼ਾਦੇ ਪਾਣੀ ਦਾ, ਚਾਹ ਪਾਣੀ ਦਾ ਸਾਰਾ ਲੰਗਰ ਸੰਗਤਾਂ ਵਾਸਤੇ ਪਹਿਲਾਂ ਤੋਂ ਤਿਆਰ ਸੀ। ਕਾਰ ਸੇਵਾਵਾਂ ਵਾਲਿਆਂ ਨੇ ਸਭ ਤੋਂ ਜ਼ਿਆਦਾ ਯੋਗਦਾਨ ਪਾਇਆ ਹੈ ਤੇ ਬਾਕੀ ਰਾਗੀ ਸਿੰਘਾਂ ਵੱਲੋਂ, ਢਾਡੀਆਂ ਵੱਲੋਂ ਗੁਰੂ ਨਾਨਕ ਸਾਹਿਬ ਜੀ ਦੇ ਸਮੁੱਚੇ ਇਤਿਹਾਸ ਦੇ ਉੱਤੇ ਚਾਨਣਾ ਪਾਇਆ ਗਿਆ। ਸੰਗਤਾਂ ਨੇ ਸਾਰਿਆਂ ਨੇ ਤਨੋਂ ਮਨੋਂ ਕੇ ਹਾਜ਼ਰੀ ਭਰੀ ਹੈ ਤੇ ਸਾਰੀਆਂ ਸੰਗਤਾਂ ਖੁਸ਼ ਹੋ ਕੇ ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ ਮਨਾ ਕੇ ਆਪਣੇ ਘਰਾਂ ਨੂੰ ਵਾਪਸ ਜਾ ਰਹੀਆਂ। ਸੋ ਭਾਈ, ਅਸੀਂ ਧੰਨਵਾਦ ਹਾਂ ਸਾਰੀਆਂ ਸੰਗਤਾਂ ਦੇ ਤੇ ਆਪ ਚੈਨਲ ਵਾਲਿਆਂ ਦੇ, ਜੋ ਇੱਥੇ ਆ ਕੇ ਗੁਰੂ ਘਰ ਦੀ ਸਾਰੀ ਸੰਗਤ ਦੀ ਆਪ ਜੀ ਨੇ ਰਿਕਾਰਡ ਜਿਹੜੀ ਸੰਗਤਾਂ ਤੱਕ ਪਹੁੰਚਾਈ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਸਾਰੀ ਸੰਗਤ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ ਹੋਵੇ।